ਕਿ 3B2 ਦੇ ਬਾਹਰ ਮੁਲਾਜ਼ਮਾਂ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਉੱਥੋਂ ਦੀ ਇੱਕ ਸਵਿਫਟ ਕਾਰ ਜਿਹੜੀ ਕਿ ਮੌਕੇ ਤੇ ਭੱਜ ਜਾਂਦੀ ਹੈ ਤੇ ਪੁਲਿਸ ਵਾਲਿਆਂ ਨੇ ਉਹ ਕਾਰ ਮੌਕੇ ਤੇ ਕਾਬੂ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤੇ ਉਹ ਗੱਡੀ ਉਹਨਾਂ ਨੇ ਰੋਕੀ ਵੀ ਹੋਈ ਹੈ ਤੇ ਗੱਡੀ ਉਹਨਾਂ ਨੇ ਮੌਕੇ ਤੇ ਸੀਲ ਕੀਤੀ ਹੈ। ਬਾਕੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਇੰਸਪੈਕਟਰ ਸਰ ਨਾਲ ਕਿ ਉਹ ਕੀ ਕਹਿੰਦੇ ਨੇ। ਦੇਖ ਸਕਦੇ ਹੋ ਕਿੱਦਾਂ ਗੱਡੀ ਚੈਕਿੰਗ ਕੀਤੀ ਜਾ ਰਹੀ ਹੈ ਸਵਿਫਟ ਗੱਡੀ ਦੀ, ਕਿ ਕੋਈ ਵੀ ਅਣਹੋਣੀ ਚੀਜ਼ ਨਾ ਹੋਵੇ ਇਹਦੇ ਅੰਦਰ, ਕਿਉਂਕਿ ਇਹੀ ਸਵਿਫਟ ਇਹ ਲੈ ਕੇ ਇੱਥੋਂ ਦੀ ਭੱਜੇ ਸੀਗੇ, ਜਿੱਥੇ ਕਿ ਮੁਲਾਜ਼ਮਾਂ ਨੇ ਮੌਕੇ ਤੇ ਹੀ ਸਵਿਫਟ ਨੂੰ ਦਬੋਚ ਲਿਆ ਹੈ। ਤੁਸੀਂ ਦੇਖ ਸਕਦੇ ਹੋ 3B2 ਦੇ ਵਿੱਚ ਇਸ ਟਾਈਮ ਪੂਰੀ ਫੋਰਸ ਤੈਨਾਤ ਹੈ, 3B2 ਅੰਦਰ ਵੀ ਤੈਨਾਤ ਹੈ ਤੇ ਬਾਹਰ ਵੀ ਤੈਨਾਤ ਹੈ। ਕੋਈ ਵੀ ਇੱਥੇ ਅਣਹੋਣੀ ਹੋਣ ਦੇ ਚਾਂਸਸ ਨਹੀਂ ਹੈਗੇ। ਪੰਜਾਬ ਪੁਲਿਸ ਆਪਣਾ ਪ੍ਰੋਪਰ ਕੰਮ ਕਰ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਸਰ ਉਹਨਾਂ ਨਾਲ ਕਿ ਕੀ ਹੋਇਆ ਸੀਗਾ ਮੌਕੇ ਤੇ, ਗੱਡੀ ਕਿਉਂ ਭੱਜੀ ਸੀਗੀ। ਇੰਸਪੈਕਟਰ ਜੀ, ਇਹ ਜਿਹੜੀ ਗੱਡੀ ਹੈ ਸਵਿਫਟ ਗੱਡੀ ਤੁਸੀਂ ਹੁਣ ਫੜੀ ਹੈ, ਇਹ ਕੀ ਹੋਇਆ ਕੀ ਸੀਗਾ ਗੱਡੀ ਦੇ ਨਾਲ?
ਉਹਨੇ ਜੀ, ਇਹ ਗੱਡੀ ਅਸੀਂ ਰੂਟੀਨ ਦੀ ਜਿਹੜੀ ਚੈਕਿੰਗ ਡੇਲੀ ਚੱਲਦੀ ਹੈ ਜੀ, ਉਹਦੇ ਵਿੱਚ ਜਿਹੜਾ ਹੈਗਾ ਜੀ ਉਹੀ ਗੱਡੀਆਂ ਦੀ ਜਿਹੜੀ ਅਸੀਂ ਚੈਕਿੰਗ ਕਰ ਰਹੇ ਹਾਂ। ਉਹ ਗੱਡੀ ਇਹਨੂੰ ਰੋਕਣ ਦਾ ਕਿਹਾ ਸੀਗਾ ਜਾਂ ਇਹਨੂੰ ਪਤਾ ਨਹੀਂ ਲੱਗਿਆ, ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਬਟ ਇਹ ਗੱਡੀ ਅੱਗੇ ਲੈ ਗਿਆ। ਅੱਗੇ ਅਸੀਂ ਗੱਡੀ ਨਾਕੇ ਤੇ ਘੇਰ ਲਈ, ਗੱਡੀ ਇੰਪਾਊਂਡ ਕਰ ਦਿੱਤੀ।
ਹੁਣ ਤੁਸੀਂ ਇਹਨਾਂ ਦੀ ਗੱਡੀ ਇੰਪਾਊਂਡ ਕਰਤੀ, ਬੰਦ ਕਰਤੀ ਇਹਨਾਂ ਦੀ ਗੱਡੀ, ਤੇ ਹੁਣ ਇਹ ਚਲਾਨ ਪਾਣਗੇ, ਉਸ ਤੋਂ ਬਾਅਦ ਗੱਡੀ ਛੁਡਾ ਪਾਣਗੇ।
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਦੇ ਕੋਲੋਂ ਕੋਈ ਚੀਜ਼ ਜਾਂ ਕੋਈ ਇਦਾਂ ਦੀ ਵਸਤੂ ਮਿਲੀ ਹੈ ਕਿ ਜਿਹਨੂੰ ਲੈ ਕੇ ਅਸੀਂ ਅਣਹੋਣੀ ਕਹਿ ਸਕਦੇ ਹਾਂ, ਕੋਈ ਚੀਜ਼ ਇਦਾਂ ਦੀ, ਜਾਂ ਜਸਟ ਇੱਕ ਡਰ ਦੇ ਨਾਲ ਗੱਡੀ ਇਹਨਾਂ ਨੇ ਭਜਾ ਲਈ ਉੱਥੋਂ ਦੀ?
ਗੱਡੀ ਦੀ ਤਲਾਸ਼ੀ ਲਈ ਹੈ ਤੇ ਕੋਈ ਇਹੋ ਜਿਹੀ ਇਤਰਾਜ਼ਯੋਗ ਵਸਤੂ ਕੋਈ ਨਹੀਂ।
ਸਾਡੇ ਨਾਲ ਇੰਸਪੈਕਟਰ ਸੀਗੇ ਜਿਨ੍ਹਾਂ ਨੇ ਕਿਹਾ ਕਿ ਗੱਡੀ ਦੇ ਵਿੱਚ ਕੋਈ ਵੀ ਉਹ ਨਹੀਂ ਮਿਲੀ, ਜਾਂ ਤਾਂ ਇਹ ਮੁੰਡੇ ਡਰਦੇ ਮਾਰਿਆਂ ਨੇ ਗੱਡੀ ਭਜਾ ਲਈ ਹੈ, ਜਾਂ ਤੇ ਇਹ ਤਾਂ ਹੁਣ ਉਹਨਾਂ ਦੀ ਹੁਣ ਚੈਕਿੰਗ ਹੋਏਗੀ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਗੱਲ ਕੀ ਸੀਗੀ। ਕਿ 3B2 ਦੇ ਬਾਹਰ ਮੁਲਾਜ਼ਮਾਂ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਉੱਥੋਂ ਦੀ ਇੱਕ ਸਵਿਫਟ ਕਾਰ ਜਿਹੜੀ ਕਿ ਮੌਕੇ ਤੇ ਭੱਜ ਜਾਂਦੀ ਹੈ ਤੇ ਪੁਲਿਸ ਵਾਲਿਆਂ ਨੇ ਉਹ ਕਾਰ ਮੌਕੇ ਤੇ ਕਾਬੂ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤੇ ਉਹ ਗੱਡੀ ਉਹਨਾਂ ਨੇ ਰੋਕੀ ਵੀ ਹੋਈ ਹੈ ਤੇ ਗੱਡੀ ਉਹਨਾਂ ਨੇ ਮੌਕੇ ਤੇ ਸੀਲ ਕੀਤੀ ਹੈ। ਬਾਕੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਇੰਸਪੈਕਟਰ ਸਰ ਨਾਲ ਕਿ ਉਹ ਕੀ ਕਹਿੰਦੇ ਨੇ। ਦੇਖ ਸਕਦੇ ਹੋ ਕਿੱਦਾਂ ਗੱਡੀ ਚੈਕਿੰਗ ਕੀਤੀ ਜਾ ਰਹੀ ਹੈ ਸਵਿਫਟ ਗੱਡੀ ਦੀ, ਕਿ ਕੋਈ ਵੀ ਅਣਹੋਣੀ ਚੀਜ਼ ਨਾ ਹੋਵੇ ਇਹਦੇ ਅੰਦਰ, ਕਿਉਂਕਿ ਇਹੀ ਸਵਿਫਟ ਇਹ ਲੈ ਕੇ ਇੱਥੋਂ ਦੀ ਭੱਜੇ ਸੀਗੇ, ਜਿੱਥੇ ਕਿ ਮੁਲਾਜ਼ਮਾਂ ਨੇ ਮੌਕੇ ਤੇ ਹੀ ਸਵਿਫਟ ਨੂੰ ਦਬੋਚ ਲਿਆ ਹੈ। ਤੁਸੀਂ ਦੇਖ ਸਕਦੇ ਹੋ 3B2 ਦੇ ਵਿੱਚ ਇਸ ਟਾਈਮ ਪੂਰੀ ਫੋਰਸ ਤੈਨਾਤ ਹੈ, 3B2 ਅੰਦਰ ਵੀ ਤੈਨਾਤ ਹੈ ਤੇ ਬਾਹਰ ਵੀ ਤੈਨਾਤ ਹੈ। ਕੋਈ ਵੀ ਇੱਥੇ ਅਣਹੋਣੀ ਹੋਣ ਦੇ ਚਾਂਸਸ ਨਹੀਂ ਹੈਗੇ। ਪੰਜਾਬ ਪੁਲਿਸ ਆਪਣਾ ਪ੍ਰੋਪਰ ਕੰਮ ਕਰ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਸਰ ਉਹਨਾਂ ਨਾਲ ਕਿ ਕੀ ਹੋਇਆ ਸੀਗਾ ਮੌਕੇ ਤੇ, ਗੱਡੀ ਕਿਉਂ ਭੱਜੀ ਸੀਗੀ। ਇੰਸਪੈਕਟਰ ਜੀ, ਇਹ ਜਿਹੜੀ ਗੱਡੀ ਹੈ ਸਵਿਫਟ ਗੱਡੀ ਤੁਸੀਂ ਹੁਣ ਫੜੀ ਹੈ, ਇਹ ਕੀ ਹੋਇਆ ਕੀ ਸੀਗਾ ਗੱਡੀ ਦੇ ਨਾਲ?
ਉਹਨੇ ਜੀ, ਇਹ ਗੱਡੀ ਅਸੀਂ ਰੂਟੀਨ ਦੀ ਜਿਹੜੀ ਚੈਕਿੰਗ ਡੇਲੀ ਚੱਲਦੀ ਹੈ ਜੀ, ਉਹਦੇ ਵਿੱਚ ਜਿਹੜਾ ਹੈਗਾ ਜੀ ਉਹੀ ਗੱਡੀਆਂ ਦੀ ਜਿਹੜੀ ਅਸੀਂ ਚੈਕਿੰਗ ਕਰ ਰਹੇ ਹਾਂ। ਉਹ ਗੱਡੀ ਇਹਨੂੰ ਰੋਕਣ ਦਾ ਕਿਹਾ ਸੀਗਾ ਜਾਂ ਇਹਨੂੰ ਪਤਾ ਨਹੀਂ ਲੱਗਿਆ, ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਬਟ ਇਹ ਗੱਡੀ ਅੱਗੇ ਲੈ ਗਿਆ। ਅੱਗੇ ਅਸੀਂ ਗੱਡੀ ਨਾਕੇ ਤੇ ਘੇਰ ਲਈ, ਗੱਡੀ ਇੰਪਾਊਂਡ ਕਰ ਦਿੱਤੀ।
ਹੁਣ ਤੁਸੀਂ ਇਹਨਾਂ ਦੀ ਗੱਡੀ ਇੰਪਾਊਂਡ ਕਰਤੀ, ਬੰਦ ਕਰਤੀ ਇਹਨਾਂ ਦੀ ਗੱਡੀ, ਤੇ ਹੁਣ ਇਹ ਚਲਾਨ ਪਾਣਗੇ, ਉਸ ਤੋਂ ਬਾਅਦ ਗੱਡੀ ਛੁਡਾ ਪਾਣਗੇ।
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਦੇ ਕੋਲੋਂ ਕੋਈ ਚੀਜ਼ ਜਾਂ ਕੋਈ ਇਦਾਂ ਦੀ ਵਸਤੂ ਮਿਲੀ ਹੈ ਕਿ ਜਿਹਨੂੰ ਲੈ ਕੇ ਅਸੀਂ ਅਣਹੋਣੀ ਕਹਿ ਸਕਦੇ ਹਾਂ, ਕੋਈ ਚੀਜ਼ ਇਦਾਂ ਦੀ, ਜਾਂ ਜਸਟ ਇੱਕ ਡਰ ਦੇ ਨਾਲ ਗੱਡੀ ਇਹਨਾਂ ਨੇ ਭਜਾ ਲਈ ਉੱਥੋਂ ਦੀ?
ਗੱਡੀ ਦੀ ਤਲਾਸ਼ੀ ਲਈ ਹੈ ਤੇ ਕੋਈ ਇਹੋ ਜਿਹੀ ਇਤਰਾਜ਼ਯੋਗ ਵਸਤੂ ਕੋਈ ਨਹੀਂ।
ਸਾਡੇ ਨਾਲ ਇੰਸਪੈਕਟਰ ਸੀਗੇ ਜਿਨ੍ਹਾਂ ਨੇ ਕਿਹਾ ਕਿ ਗੱਡੀ ਦੇ ਵਿੱਚ ਕੋਈ ਵੀ ਉਹ ਨਹੀਂ ਮਿਲੀ, ਜਾਂ ਤਾਂ ਇਹ ਮੁੰਡੇ ਡਰਦੇ ਮਾਰਿਆਂ ਨੇ ਗੱਡੀ ਭਜਾ ਲਈ ਹੈ, ਜਾਂ ਤੇ ਇਹ ਤਾਂ ਹੁਣ ਉਹਨਾਂ ਦੀ ਹੁਣ ਚੈਕਿੰਗ ਹੋਏਗੀ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਗੱਲ ਕੀ ਸੀਗੀ।